ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਜਿਹੜਾ ਆਪਣਾ ਇਹ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਆਸਾਨ ਆ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਬਾਰਡਰ ਦੇ ਤੌਰ ਤੇ ਵੀ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ, ਜਿਵੇਂ ਮੈਂ ਹੁਣ ਇੱਥੇ ਬਾਰਡਰ ਦੇ ਤੌਰ ਤੇ ਬਣਾਇਆ। ਜੇਕਰ ਕੋਈ ਆਪਾਂ ਪ੍ਰੋਜੈਕਟ ਬਟਨ ਪੱਟੀ ਵਾਲਾ ਬਣਾ ਰਹੇ ਹਾਂ ਤਾਂ ਇਹ ਬਟਨ ਪੱਟੀ ਨਾਲ ਆਪਾਂ 10 ਕੁੰਡਿਆਂ ਤੇ, 12 ਤੇ, 8 ਕੁੰਡਿਆਂ ਤੇ, ਜਿੰਨੇ ਕੁੰਡਿਆਂ ਤੇ ਆਪਾਂ ਚਲਾਉਣੀ ਹੋਊਗੀ, ਇਸ ਤਰ੍ਹਾਂ ਨਾਲ ਬਟਨ ਪੱਟੀ ਚਲਾ ਸਕਦੇ ਹਾਂ। ਇਹ ਬਾਰਡਰ ਹੋ ਗਿਆ, ਇਸ ਤਰ੍ਹਾਂ ਇਹ ਨਾਲ ਬਟਨ ਪੱਟੀ ਚੱਲਦੀ ਜਾਊਗੀ। ਇੱਧਰ ਤੁਸੀਂ ਕੋਈ ਵੀ ਡਿਜ਼ਾਈਨ ਹੋਰ ਸੈੱਟ ਕਰ ਸਕਦੇ ਹੋ ਜਾਂ ਇਸ ਤਰ੍ਹਾਂ ਸਿੱਧੀਆਂ ਸਲਾਈਆਂ ਦਾ ਡਿਜ਼ਾਈਨ, ਇਸ ਤਰ੍ਹਾਂ ਸਿੱਧੀਆਂ ਸਲਾਈਆਂ ਬਣਾ ਸਕਦੇ ਹਾਂ, ਠੀਕ ਹੈ। ਇਹ ਤੁਹਾਡੀ ਆਪਣੀ ਮਰਜ਼ੀ ਇਹਨੂੰ ਕਿਸ ਤਰ੍ਹਾਂ ਸੈੱਟ ਕਰਨਾ। ਤੇ ਜੇਕਰ ਤੁਸੀਂ ਸਾਰੇ ਪ੍ਰੋਜੈਕਟ ਤੇ ਇਹ ਡਿਜ਼ਾਈਨ ਬਣਾਉਣਾ ਤਾਂ ਸਾਰੇ ਪ੍ਰੋਜੈਕਟ ਤੇ ਵੀ ਇਹੀ ਡਿਜ਼ਾਈਨ ਬਣਾ ਸਕਦੇ ਹਾਂ। ਕੁੰਡੇ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਸ਼ੁਰੂ ਹੋ ਜਾਂਦਾ ਹੈ। ਤੇ ਜੇਕਰ ਤੁਸੀਂ ਜੈਂਟਸ ਸਵੈਟਰ ਤੇ ਇਸ ਡਿਜ਼ਾਈਨ ਨੂੰ ਬਣਾਉਣਾ ਚਾਹੁੰਦੇ ਹੋ ਤਾਂ ਨੀਚੇ ਜਿਹੜਾ ਇਸ ਤਰ੍ਹਾਂ ਕੋਈ ਹੋਰ ਬਾਰਡਰ ਬਣਾ ਕੇ, ਜੇਕਰ ਤੁਸੀਂ ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ ਕੁੰਡੇ ਦਾ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਸੈੱਟ ਕਰੋਗੇ ਜੈਂਟਸ ਸਵੈਟਰ ਤੇ, ਤਾਂ ਜਿਹੜਾ ਇਹ ਡਿਜ਼ਾਈਨ ਬਹੁਤ ਹੀ ਵਧੀਆ ਲੱਗਦਾ ਹੈ। ਜਿਵੇਂ ਬਾਰਡਰ ਬਣਾ ਕੇ ਉਲਟੇ ਸਿੱਧੇ ਦਾ ਉੱਪਰ ਇਹ ਡਿਜ਼ਾਈਨ ਸੈੱਟ ਕਰ ਲਿਆ, ਠੀਕ ਹੈ। ਤੇ ਜੇਕਰ ਲੇਡੀਜ਼ ਕਾਰਡੀਗਨ ਬਣਾਉਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਬਾਰਡਰ ਬਣਾ ਕੇ ਇਹ ਬਟਨ ਪੱਟੀ ਨਾਲ ਚਲਾ ਸਕਦੇ ਆ। ਇੱਧਰ ਤੁਸੀਂ ਕੋਈ ਸਿੰਪਲ ਡਿਜ਼ਾਈਨ ਜਾਂ ਇਸ ਤਰ੍ਹਾਂ ਸਿੱਧੀਆਂ ਸਲਾਈਆਂ ਬਣਾ ਸਕਦੇ ਆ। ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ, ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, ਮਤਲਬ ਜੋਟੇ ਦੇ ਹਿਸਾਬ ਨਾਲ 2 2 2 ਇਸ ਤਰ੍ਹਾਂ ਕਰਕੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਦੋ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜਿਹੜਾ ਇਹ ਡਿਜ਼ਾਈਨ ਹੈ, ਮੈਂ ਤੁਹਾਨੂੰ ਇਹ 10 ਕੁੰਡਿਆਂ ਤੇ ਬਣਾ ਕੇ ਦਿਖਾਉਂਗੀ। ਜਿਵੇਂ ਇੱਥੇ ਮੈਂ 10 ਕੁੰਡਿਆਂ ਤੇ ਡਿਜ਼ਾਈਨ ਬਣਾਇਆ, ਇੱਥੇ ਜਿਹੜੇ ਮੇਰੇ ਕੋਲ ਇਸ ਤਰ੍ਹਾਂ ਜ਼ਿਆਦਾ ਕੁੰਡੇ, ਜਿਵੇਂ ਮੈਂ ਇੱਥੇ 10 ਕੁੰਡਿਆਂ ਤੇ ਡਿਜ਼ਾਈਨ ਬਣਾਉਂਗੀ, ਉਸੇ ਤਰ੍ਹਾਂ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਂਦੇ ਜਾਣਾ ਦੋ ਦੋ ਕੁੰਡਿਆਂ ਤੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਮੰਨ ਲਓ ਤੁਸੀਂ ਬਟਨ ਪੱਟੀ ਵਾਲਾ ਪ੍ਰੋਜੈਕਟ ਬਣਾ ਰਹੇ ਆ, ਤਾਂ ਇਹ ਆ ਗਈ ਰਾਈਟ ਸਾਈਡ, ਇੱਧਰ ਆ ਜੂਗੀ ਲੈਫਟ ਸਾਈਡ। ਬਟਨ ਪੱਟੀ, ਬਾਰਡਰ, ਬਟਨ ਪੱਟੀ, ਠੀਕ ਹੈ। ਫਿਰ ਨਾਲ ਸਿੱਧੀਆਂ ਸਲਾਈਆਂ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਠੀਕ ਹੈ। ਇੱਕ ਇੱਧਰ ਕੰਨੀ ਤੇ ਵਾਧੂ ਕੁੰਡਾ ਹੋ ਜਾਂਦਾ, ਇੱਕ ਇੱਧਰ ਕੰਨੀ ਤੇ ਵਾਧੂ ਹੋ ਜਾਂਦਾ। ਤਾਂ ਅੱਗੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾਂ ਆਪਾਂ ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਸਿਲਾਈ ਤੇ ਪਿੱਛੇ ਕਰਾਂਗੇ ਇਸ ਤਰ੍ਹਾਂ। ਫਿਰ ਇੱਕ ਇਹ ਕੁੰਡਾ, ਇੱਕ ਇਹ, ਦੋ ਕੁੰਡਿਆਂ ਦਾ ਫਿਰ ਆਪਾਂ ਇੱਕ ਬਣਾ ਦਿਆਂਗੇ, ਠੀਕ ਹੈ। ਦੋ ਕੁੰਡਿਆਂ ਤੋਂ ਹੁਣ ਆਪਣੇ ਤਿੰਨ ਕੁੰਡੇ ਬਣ ਗਏ, ਦੇਖੋ ਇੱਕ ਕੁੰਡਾ ਵੱਧ ਗਿਆ। ਅੱਗੇ ਫੇਰ ਉਸੇ ਤਰ੍ਹਾਂ ਇਹ ਦੋ ਕੁੰਡਿਆਂ ਤੇ ਡਿਜ਼ਾਈਨ। ਇੱਕ ਕੁੰਡਾ ਪਹਿਲਾਂ ਆਪਾਂ ਸਿੱਧਾ ਬਣਾ ਲਾਂਗੇ, ਇਹਨੂੰ ਸਿਲਾਈ ਤੋਂ ਉਤਾਰਨਾ ਨਹੀਂ। ਥ੍ਰੈਡ ਨੂੰ ਸਿਲਾਈ ਉੱਪਰ ਘੁਮਾ ਕੇ ਇਸ ਤਰ੍ਹਾਂ ਪਿੱਛੇ ਵੱਲ ਲਿਜਾਣਾ, ਇੱਕ ਕੁੰਡਾ ਆਪਣਾ ਬਣ ਜਾਂਦਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ, ਦੇਖੋ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ। ਦੁਬਾਰਾ ਫੇਰ ਇਸੇ ਤਰ੍ਹਾਂ, ਇਸੇ ਤਰ੍ਹਾਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਚੱਲਦਾ ਜਾਊਗਾ। ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਪਹਿਲਾਂ ਸਿੱਧਾ ਬਣਾ ਕੇ ਇਸ ਤਰ੍ਹਾਂ ਇਹਨੂੰ ਸਿਲਾਈ ਤੋਂ ਨਹੀਂ ਉਤਾਰਨਾ, ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲੈ ਕੇ ਜਾਣਾ, ਇੱਕ ਕੁੰਡਾ ਬਣ ਜਾਂਦਾ। ਫਿਰ ਆਪਣਾ ਇੱਕ ਇਹ ਕੁੰਡਾ, ਇੱਕ ਇਹ, ਇਹਨਾਂ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਇੱਕ ਸਿੱਧਾ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਪਹਿਲਾਂ ਆਪਾਂ ਸਿੱਧਾ ਬਣਾਵਾਂਗੇ, ਸਿਲਾਈ ਤੋਂ ਉਤਾਰਨਾ ਨਹੀਂ, ਠੀਕ ਹੈ। ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲਿਜਾ ਕੇ ਇੱਕ ਕੁੰਡਾ ਬਣ ਜਾਂਦਾ, ਫਿਰ ਇੱਕ ਇਹ, ਇੱਕ ਇਹ ਕੁੰਡਾ, ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਅੱਗੇ ਫੇਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ ਬਣਾਉਣਾ, ਸਿਲਾਈ ਤੋਂ ਉਤਾਰਨਾ ਨਹੀਂ, ਥ੍ਰੈਡ ਘੁਮਾ ਕੇ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਣਾ। ਫਿਰ ਇੱਕ ਇਹ ਕੁੰਡਾ, ਇੱਕ ਇਹ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਦੇਖੋ ਇੱਥੇ ਮੈਂ 10 ਕੁੰਡੇ ਬਟਨ ਪੱਟੀ ਲਈ ਰੱਖੇ ਸੀ, ਤਾਂ 10 ਕੁੰਡਿਆਂ ਤੇ ਡਿਜ਼ਾਈਨ ਹੋ ਗਿਆ। ਅੱਗੇ ਤੁਸੀਂ ਜੇਕਰ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਤਾਂ ਇਸੇ ਤਰ੍ਹਾਂ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਚਲਾਉਂਦੇ ਜਾਣਾ, ਜਿਵੇਂ ਮੈਂ ਇੱਥੇ ਬਣਾਇਆ। ਤੇ ਜੇਕਰ ਤੁਹਾਡਾ ਕੋਈ ਇਸ ਤਰ੍ਹਾਂ ਹੋਰ ਡਿਜ਼ਾਈਨ ਹੈ ਜਾਂ ਸਿੱਧੀਆਂ ਸਲਾਈਆਂ, ਇਸ ਤਰ੍ਹਾਂ ਤੁਸੀਂ ਬਣਾ ਲੈਣਾ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਿਆ। ਜੇਕਰ ਤੁਸੀਂ ਥੋੜ੍ਹਾ ਜਿਹਾ ਬੁਣਾਈ ਦਾ ਕੰਮ ਜਾਣਦੇ ਆ ਤਾਂ ਇਸ ਤਰ੍ਹਾਂ ਤੁਸੀਂ ਆਪਣੀ ਜੈਕਟ ਵਗੈਰਾ ਜਿਹੜੀ ਬਣਾ ਸਕਦੇ ਆ। ਹੁਣ ਉਲਟੀ ਸਾਈਡ ਤੋਂ ਦੇਖੋ, ਜਿਹੜੇ ਕੁੰਡੇ ਆਪਾਂ ਉੱਧਰ ਸਿੱਧੇ ਬਣਾਏ ਆ ਤਾਂ ਇੱਧਰ ਆਪਾਂ ਉਲਟੇ ਬਣਾਵਾਂਗੇ। ਬਾਕੀ ਜਿਸ ਤਰ੍ਹਾਂ ਦਾ ਵੀ ਤੁਹਾਡਾ ਡਿਜ਼ਾਈਨ ਬਣਾਇਆ ਹੋਊਗਾ ਉਸ ਅਨੁਸਾਰ ਤੁਸੀਂ ਬਣਾ ਲੈਣੇ ਆ। ਤਾਂ ਮੈਂ ਸਿੱਧੀਆਂ ਉਲਟੀਆਂ ਸਲਾਈਆਂ ਬਣਾ ਰਹੀ ਹਾਂ, 10 ਕੁੰਡਿਆਂ ਤੇ ਤੁਹਾਨੂੰ ਡਿਜ਼ਾਈਨ ਦਿਖਾ ਰਹੀ ਹਾਂ।
ਦੇਖੋ ਹੁਣ ਅੱਗੇ ਆਪਣੇ ਡਿਜ਼ਾਈਨ ਵਾਲੇ ਕੁੰਡੇ ਆ ਗਏ, ਤਾਂ ਉਲਟੀ ਸਾਈਡ ਤੋਂ ਆਪਾਂ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ। ਦੋ ਦੋ ਕੁੰਡਿਆਂ ਤੋਂ ਆਪਣੇ ਤਿੰਨ ਤਿੰਨ ਕੁੰਡੇ ਬਣੇ ਸੀ, ਠੀਕ ਹੈ। ਹੁਣ ਇਹ ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਤਾਂ ਆਪਾਂ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਉਲਟਾ ਬਣਾ ਲੈਣਾ, ਇਹਨੂੰ ਸਿਲਾਈ ਤੋਂ ਉਤਾਰ ਦੇਣਾ। ਫਿਰ ਥ੍ਰੈਡ ਕਰਨਾ ਪਿੱਛੇ, ਜਿਹੜੇ ਆਪਣੇ ਦੋ ਕੁੰਡੇ ਰਹਿ ਗਏ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਤਾਂ ਜਿਹੜਾ ਇੱਕ ਕੁੰਡਾ ਆਪਣਾ ਵਧਿਆ ਸੀ, ਇੱਥੇ ਕੁੰਡਾ ਘਟ ਗਿਆ, ਦੋ ਕੁੰਡਿਆਂ ਦੇ ਦੋ ਕੁੰਡੇ ਰਹਿ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਇਸ ਤਰ੍ਹਾਂ ਆਪਾਂ ਨੂੰ ਤਿੰਨ ਤਿੰਨ ਕੁੰਡੇ ਦਿਖਾਈ ਦਿੰਦੇ ਆ, ਕਿਉਂਕਿ ਦੋ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਬਣੇ ਸੀ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਦੇਖੋ ਇਸ ਤਰ੍ਹਾਂ ਬਹੁਤ ਈਜ਼ੀ ਡਿਜ਼ਾਈਨ ਆ, ਦੋ ਸਲਾਂਗਾਂ 'ਚ ਕੰਪਲੀਟ ਹੋ ਜਾਂਦਾ। ਫਿਰ ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਉਲਟਾ ਬਣਾ ਲੈਣਾ, ਥ੍ਰੈਡ ਕਰਨਾ ਪਿੱਛੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਥ੍ਰੈਡ ਕਰਨਾ ਅੱਗੇ, ਤਿੰਨ ਕੁੰਡੇ ਦਿਖਾਈ ਦੇ ਰਹੇ, ਇੱਕ ਕੁੰਡਾ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ ਕਰ ਲੈਣਾ, ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਸਿੱਧਾ ਕੁੰਡਾ ਬਣਾ ਦੇਣਾ। ਦੇਖੋ ਇਸ ਤਰ੍ਹਾਂ ਥ੍ਰੈਡ ਅੱਗੇ ਕਰਨਾ, ਦੇਖੋ ਫਿਰ ਇੱਕ ਕੁੰਡਾ ਉਲਟਾ ਬਣਾਵਾਂਗੇ ਤਿੰਨਾਂ ਵਿੱਚੋਂ, ਥ੍ਰੈਡ ਕੀਤਾ ਪਿੱਛੇ, ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ। ਕੰਨੀ ਵਾਲਾ ਕੁੰਡਾ ਉਲਟਾ ਬਣਾਓ ਚਾਹੇ ਸਿੱਧਾ, ਉਲਟੀ ਸਿਲਾਈ ਤਾਂ ਮੈਂ ਉਲਟਾ ਬਣਾ ਲਿਆ, ਠੀਕ ਹੈ। ਇਹੀ ਦੋ ਸਲਾਈਆਂ ਨੂੰ ਆਪਾਂ ਰਿਪੀਟ ਕਰਦੇ ਜਾਣਾ ਤਾਂ ਆਪਣਾ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਕ ਵਾਰ ਫੇਰ ਮੈਂ ਤੁਹਾਨੂੰ ਇਹ 10 ਕੁੰਡੇ ਬਣਾ ਕੇ ਦੱਸ ਦਿੰਦੀ ਹਾਂ। ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਸ਼ੁਰੂ ਹੋ ਗਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਦੋ ਦੋ ਕੁੰਡਿਆਂ ਦਾ ਡਿਜ਼ਾਈਨ, ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਇਹਨੂੰ ਸਿਲਾਈ ਤੋਂ ਉਤਾਰਨਾ ਨਹੀਂ, ਥ੍ਰੈਡ ਘੁਮਾ ਕੇ ਕਰਨਾ ਆਪਾਂ ਪਿੱਛੇ ਵੱਲ। ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਸਿੱਧਾ, ਠੀਕ ਹੈ। ਇਸ ਤਰ੍ਹਾਂ ਦੇਖੋ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ। ਅੱਗੇ ਫਿਰ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ ਬਣਾ ਲੈਣਾ, ਸਿਲਾਈ ਤੋਂ ਉਤਾਰਨਾ ਨਹੀਂ, ਥ੍ਰੈਡ ਘੁਮਾ ਕੇ ਪਿੱਛੇ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ, ਦੇਖੋ ਇਸ ਤਰ੍ਹਾਂ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਜਾਂਦੇ ਆਪਣੇ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ ਬਣਾ ਕੇ ਥ੍ਰੈਡ ਘੁਮਾ ਕੇ ਪਿੱਛੇ, ਦੋ ਦਾ ਇੱਕ ਸਿੱਧਾ ਕੁੰਡਾ। ਜਿੰਨੇ ਵੀ ਕੁੰਡੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਲਏ ਹੋਣਗੇ, ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲੈਣੇ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਹੈ। ਦੇਖੋ ਇਸ ਤਰ੍ਹਾਂ, ਠੀਕ ਹੈ। ਹੁਣ ਇਹ ਸਿੱਧੇ ਕੁੰਡੇ ਬਣਾ ਕੇ ਮੈਂ ਉਲਟੇ ਪਾਸੇ ਤੋਂ ਫੇਰ ਤੁਹਾਨੂੰ ਬਣਾ ਕੇ ਦਿਖਾਉਣੀ ਹੈ।
ਹੁਣ ਉਲਟੀ ਸਾਈਡ ਤੋਂ ਦੇਖੋ ਦੂਸਰੀ ਸਿਲਾਈ, ਇਸ ਤਰ੍ਹਾਂ ਤਿੰਨ ਤਿੰਨ ਕੁੰਡੇ ਦਿਖਾਈ ਦੇ ਰਹੇ ਆਪਾਂ ਨੂੰ, ਕਿਉਂਕਿ ਦੋ ਦੋ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣੇ ਸੀ। ਪਹਿਲਾ ਕੁੰਡਾ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਸਿੱਧਾ ਕੁੰਡਾ ਪਿਛਲੀ ਸਾਈਡ ਤੋਂ। ਅੱਗੇ ਫੇਰ ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ ਪਿਛਲੀ ਸਾਈਡ ਤੋਂ, ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ। ਠੀਕ ਹੈ, ਦੋ ਵਾਰ ਡਿਜ਼ਾਈਨ ਤੁਹਾਨੂੰ ਰਿਪੀਟ ਕਰਕੇ ਇੱਥੇ ਮੈਂ ਦਿਖਾਤਾ, ਦੇਖੋ ਇਸ ਤਰ੍ਹਾਂ। ਤੇ ਚਲੋ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਡਿਜ਼ਾਈਨ ਸੋਹਣਾ ਲੱਗਿਆ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।